ਇਤਿਹਾਸ ਵਿੱਚ ਜਦੋਂ ਅਸੀਂ ਵੇਖਦੇ ਹਾਂ ਸੰਗਤ ਜੀ, ਭਾਈ ਨੰਦ ਲਾਲ ਔਰੰਗਜ਼ੇਬ ਦਾ ਕਵੀ ਹੈ, ਸਿਰਮੌਰ ਕਵੀ, ਤੇ ਇਹਨੂੰ ਇਲਾਹੀ ਗਿਆਨ ਹੈ। ਤੇ ਸੰਗਤ ਜੀ, ਇਹ ਕੁਰਾਨ ਦੇ ਇੰਨੇ ਵਧੀਆ ਅਰਥ ਕਰਦਾ ਹੈ ਕਿ ਔਰੰਗਜ਼ੇਬ ਦੰਗ ਰਹਿ ਜਾਂਦਾ ਹੈ। ਔਰੰਗਜ਼ੇਬ ਕਹਿੰਦਾ ਹੈ ਕਿ ਕੁਰਾਨ ਦੇ ਇਹੋ ਜਿਹੇ ਅਰਥ ਮੈਂ ਆਪਣੇ ਜੀਵਨ ਵਿੱਚ ਨਹੀਂ ਸੁਣੇ ਨੇ, ਤੇ ਇਹ ਮਨੁੱਖ ਦੇ ਕੋਲ ਕਿੰਨਾ ਗਿਆਨ ਹੈ। ਤੇ ਔਰੰਗਜ਼ੇਬ ਦੀ ਉਸੇ ਵੇਲੇ ਨੀਤ ਮਾੜੀ ਹੋ ਗਈ ਹੈ ਕਿ ਇਹ ਸਰੀਰ ਮੁਸਲਿਮ ਧਰਮ ਵਿੱਚ ਆਉਣਾ ਜ਼ਰੂਰੀ ਹੈ। ਤੇ ਜਦੋਂ ਇਸ਼ਾਰਾ ਕੀਤਾ ਹੈ ਔਰੰਗਜ਼ੇਬ ਨੇ ਭਾਈ ਨੰਦ ਲਾਲ ਨੂੰ, ਤੇ ਭਾਈ ਨੰਦ ਲਾਲ ਸਮਝ ਗਿਆ ਹੈ ਕਿ ਹੁਣ ਮੇਰੀ ਖੈਰ ਨਹੀਂ ਹੈ। ਭਾਈ ਨੰਦ ਲਾਲ ਨੂੰ ਘਰ ਜਾ ਕੇ ਸਾਰੀ ਰਾਤ ਨੀਂਦ ਨਹੀਂ ਆਈ ਹੈ। ਭਾਈ ਨੰਦ ਲਾਲ ਔਰੰਗਜ਼ੇਬ ਨੂੰ ਕਹਿੰਦਾ ਹੈ, ਬਾਦਸ਼ਾਹ ਸਲਾਮਤ, ਮੈਂ ਕੱਲ੍ਹ ਨੂੰ ਤੁਹਾਨੂੰ ਬਚਨ ਦੱਸ ਦਿਆਂਗਾ, ਤੁਸੀਂ ਮੈਨੂੰ ਜੋ ਇਸ਼ਾਰਾ ਕੀਤਾ ਹੈ ਮੈਂ ਸਮਝ ਗਿਆ ਹਾਂ, ਮੈਂ ਆਪਣੇ ਵਿਚਾਰ ਕੱਲ੍ਹ ਨੂੰ ਤੁਹਾਨੂੰ ਦੱਸ ਦਿਆਂਗਾ। ਤੇ ਸਾਰੀ ਰਾਤ ਸੰਗਤ ਜੀ ਸੁੱਤਾ ਨਹੀਂ ਹੈ, ਕਿਉਂਕਿ ਦੀਨ ਤੇ ਧਰਮ ਨੂੰ ਛੱਡਣਾ ਮਨੁੱਖ ਦੀ ਆਤਮ ਤੌਰ ਤੇ ਮੌਤ ਹੁੰਦੀ ਹੈ, ਤੇ ਆਤਮ ਤੌਰ ਤੇ ਮਰਨਾ ਬਹੁਤ ਔਖਾ ਹੈ, ਸਰੀਰਕ ਤੌਰ ਤੇ ਮਰਨਾ ਤਾਂ ਬਹੁਤ ਸੌਖਾ ਹੈ। ਤੇ ਇਹਨਾਂ ਵਿਚਾਰਾਂ ਦੇ ਵਿੱਚ ਪੈ ਨੂੰ ਇਹਨੂੰ ਸੁੱਤੇ ਨੂੰ ਇਹਨੇ ਚਾਰ ਚੁਫੇਰੇ ਪੂਰੀ ਧਰਤੀ ਤੇ ਆਪਣੀ ਸੁਰਤ ਨੂੰ ਘੁਮਾਇਆ ਹੈ, ਕਿਤੇ ਕੋਈ ਘਰ, ਕੋਈ ਥਾਂ ਟਿਕਾਣਾ ਨਹੀਂ ਲੱਭਾ ਹੈ। ਤੇ ਫੇਰ ਸੰਗਤ ਜੀ ਅਨੰਦਪੁਰ ਦਾ ਚੇਤਾ ਆਇਆ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਚੇਤਾ ਆਇਆ ਹੈ ਕਿ ਹੁਣ ਮੈਨੂੰ ਜੇ ਕੋਈ ਰੱਖ ਸਕਦਾ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਮੇਰੀ ਲਾਜ ਰੱਖ ਸਕਦੇ ਨੇ। ਤੇ ਇਹ ਤੜਕੇ ਹੀ ਆਪਣੇ ਘਰ ਨੂੰ ਛੱਡ ਕੇ ਅਨੰਦਪੁਰ ਸਾਹਿਬ ਨੂੰ ਚਾਲੇ ਪਾ ਗਿਆ ਹੈ। ਤੇ ਸਤਿਗੁਰ ਦੇ ਦੀਵਾਨਾਂ ਵਿੱਚ ਇਹਨੇ ਆ ਕਰਕੇ ਸਤਿਗੁਰੂ ਨੂੰ ਨਮਸਕਾਰ ਕੀਤੀ ਹੈ। ਦੀਵਾਨਾਂ ਦੀ ਸਮਾਪਤੀ ਤੋਂ ਬਾਅਦ ਇਹਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਤੋਂ ਥਾਪੜੇ ਲੈ ਕਰਕੇ ਜਿਹੜੇ ਆਪਣੇ ਵਿਚਾਰ ਨੇ ਉਹ ਕਵਿਤਾ ਦੇ ਵਿੱਚ ਪੇਸ਼ ਕੀਤੇ ਨੇ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਅੱਗੋਂ ਕਵਿਤਾ ਦੇ ਵਿੱਚ ਹੀ ਜਵਾਬ ਦਿੱਤਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸਤਿਗੁਰਾਂ ਨੂੰ ਸਾਰੀ ਸੋਝੀ ਆਈ ਹੈ ਕਿ ਇਹ ਸਰੀਰ ਇੱਥੇ ਲੈਣ ਕੀ ਆਇਆ ਹੈ। ਸਤਿਗੁਰਾਂ ਨੇ ਕਿਹਾ, ਤੈਨੂੰ ਅਸੀਂ ਸ਼ਰਨ ਦਿਆਂਗੇ। ਤੇ ਸੰਗਤ ਜੀ, ਕਦੇ ਵੀ 10 ਗੁਰੂਆਂ ਨੇ ਜਾਂ ਗੁਰੂ ਦੇ ਸਿੱਖਾਂ ਨੇ ਜੇ ਕੋਈ ਸ਼ਰਨ ਆਇਆ ਤੇ ਉਹਦੇ ਅੱਗੇ ਕੰਡੀਸ਼ਨ ਨਹੀਂ ਰੱਖੀ ਹੈ, ਤੂੰ ਆਪਦਾ ਧਰਮ ਬਦਲੀ ਕਰ ਜਾਂ ਸਾਡੀਆਂ ਆਹ ਕੰਡੀਸ਼ਨਾਂ ਨੇ। ਨਹੀਂ ਸੰਗਤ ਜੀ, ਜੋ ਸ਼ਰਨ ਆਏ ਤਿਸ ਕੰਠ ਲਾਏ, ਹਰ ਬਿਰਦ ਸੁਆਮੀ ਸੰਦਾ। ਜਿਹੜਾ ਸ਼ਰਨ ਆ ਜਾਂਦਾ ਹੈ, ਭਾਵੇਂ ਉਹ ਹਿੰਦੂ ਹੈ, ਮੁਸਲਿਮ ਹੈ, ਸਿੱਖ, ਈਸਾਈ, ਬੋਧੀ, ਜੈਨੀ ਹੈ, ਜਿਹੜਾ ਆ ਕੇ ਢਹਿ ਪੈਂਦਾ ਹੈ ਸੱਚੇ ਦਿਲੋਂ, ਭਾਵੇਂ ਪਾਪੀ ਹੈ, ਸਤਿਗੁਰ ਬਖਸ਼ ਦਿੰਦੇ ਨੇ।
ਬਿਰਦ ਦਾ ਅਰਥ ਹੁੰਦਾ ਹੈ ਬਜ਼ੁਰਗਾਂ ਵਾਲਾ ਸੁਭਾਅ। ਹਰ ਬਿਰਦ ਸੁਆਮੀ ਸੰਦਾ, ਇਹ ਮੇਰੇ ਗੁਰੂ ਦਾ ਸੁਭਾਅ ਹੈ। ਜਿਹੜਾ ਵੀ ਸ਼ਰਨ ਆਇਆ ਹੈ, ਉਹਨੂੰ ਬਖਸ਼ ਦਿੰਦਾ ਹੈ, ਆਪਣੇ ਸੀਨੇ ਨਾਲ ਲਾ ਲੈਂਦਾ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਪਹਿਲੋਂ ਭਾਈ ਨੰਦ ਲਾਲ ਦੀ ਸੁਰਤ ਦਾ ਇਲਾਜ ਕੀਤਾ ਹੈ, ਸਰੀਰ ਦਾ ਇਲਾਜ ਬਾਅਦ ਵਿੱਚ ਕੀਤਾ ਹੈ। ਸਤਿਗੁਰਾਂ ਨੇ ਭਾਈ ਨੰਦ ਲਾਲ ਨੂੰ ਲੰਗਰਾਂ ਦੀ ਸੇਵਾ ਦੇ ਦਿੱਤੀ ਹੈ। ਵੇਖਿਆ ਜਾਏ ਸੰਗਤ ਜੀ, ਐਡਾ ਵੱਡਾ ਸਿਰਮੌਰ ਕਵੀ ਹੈ, ਇੰਨਾ ਵੱਡਾ ਬੁੱਧੀਜੀਵੀ ਹੈ, ਤੇ ਸਤਿਗੁਰਾਂ ਨੇ ਲੰਗਰਾਂ ਦੀ ਸੇਵਾ ਦੇ ਦਿੱਤੀ ਹੈ। ਤੇ ਸਾਰਾ ਦਿਨ ਕੱਪੜੇ ਮੈਲੇ, ਕਾਲਖ ਦੇ ਨਾਲ ਲਿਬੜੇ, ਸਬਜ਼ੀ ਦੇ ਨਾਲ ਲਿਬੜੇ, ਤੇ ਇਹ ਸਰੀਰ ਸਾਰਾ ਦਿਨ ਸੇਵਾ ਕਰਦਾ ਹੈ। ਸਤਿਗੁਰਾਂ ਨੂੰ ਕਹਿੰਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ, ਮੈਨੂੰ ਮਨਜ਼ੂਰ ਹੈ। ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਪਹਿਲੋਂ ਮਨੁੱਖ ਦੀ ਹਉਮੈ ਦਾ ਇਲਾਜ ਕਰਦੇ ਨੇ। ਹਉਮੈ ਦੀਰਘ ਰੋਗ ਹੈ, ਦਾਰੂ ਪੀ ਇਸ ਮਾਹੇ। ਸਤਿਗੁਰ ਜੀ ਕਹਿੰਦੇ ਨੇ ਕਿ ਹਉਮੈ ਦੀਰਘ ਰੋਗ ਹੈ ਤੇ ਇਲਾਜ ਵੀ ਇਹਦੇ ਵਿੱਚ ਹੀ ਹੈ। ਸਤਿਗੁਰਾਂ ਨੇ ਹਮੇਸ਼ਾ ਜਦੋਂ ਕੋਈ ਸਰੀਰ ਜੁੜਿਆ ਹੈ ਤੇ ਪਹਿਲੋਂ ਉਹਦੀ ਹਉਮੈ ਦਾ ਇਲਾਜ ਕੀਤਾ ਹੈ। ਇਸ ਤਰ੍ਹਾਂ ਸੰਗਤ ਜੀ, ਭਾਈ ਨੰਦ ਲਾਲ ਦੀ ਨਿਸ਼ਕਾਮ ਸੇਵਾ ਵੇਖ ਕੇ, ਦਿਨ ਰਾਤ ਦੀ ਸੇਵਾ ਵੇਖ ਕੇ ਸਤਿਗੁਰਾਂ ਨੇ ਆਪਣੇ ਸੀਨੇ ਨਾਲ ਲਾਇਆ ਹੈ ਤੇ ਸਤਿਗੁਰਾਂ ਨੇ ਇਸ ਸਰੀਰ ਨੂੰ ਫੇਰ ਆਪਣੇ ਸਿਰਮੌਰ ਕਵੀਆਂ ਵਿੱਚ ਸ਼ਾਮਲ ਕੀਤਾ ਹੈ। ਐਸਾ ਇਹ ਬੇਅੰਤ ਤੇ ਦੀਨ ਦਿਆਲ ਸਤਿਗੁਰ ਸੱਚੇ ਪਾਤਸ਼ਾਹ ਹੈ। ਇਸ ਘਰ ਦੇ ਵਿੱਚ ਜਿਹੜਾ ਵੀ ਆਇਆ ਹੈ, ਦੀਨ ਹੋ ਕੇ ਆਇਆ ਹੈ ਤੇ ਸਤਿਗੁਰਾਂ ਨੇ ਆਪਣੇ ਸੀਨੇ ਨਾਲ ਲਾਇਆ ਹੈ। ਤੇ ਜੇ ਕੋਈ ਚੜ੍ਹਾਈ ਕਰਕੇ ਆਇਆ ਹੈ ਤੇ ਉਹਨੂੰ ਉਸ ਹਿਸਾਬ ਦੇ ਨਾਲ ਸਤਿਗੁਰਾਂ ਨੇ ਫਿਰ ਸੇਵਾ ਲਾਈ ਹੈ। ਹੁਣ ਸੰਗਤ ਜੀ, ਵਿਚਾਰਨ ਵਾਲੀ ਗੱਲ ਹੈ, ਗੁਰੂ ਨਾਨਕ ਪਾਤਸ਼ਾਹ ਜੀ ਨੇ ਵੱਡੇ ਵੱਡੇ ਪਾਪੀਆਂ ਨੂੰ ਸੰਤ ਬਣਾ ਦਿੱਤਾ। ਸਤਿਗੁਰਾਂ ਨੇ ਭਾਈ ਨੰਦ ਲਾਲ ਨੂੰ ਸ਼ਰਨ ਦੇ ਕੇ ਆਪਣੇ ਸੀਨੇ ਨਾਲ ਲਾਇਆ ਹੈ ਤੇ ਸਤਿਗੁਰ ਜੀ ਸਾਨੂੰ ਵੀ ਉਡੀਕ ਰਹੇ ਨੇ ਕਿ ਕਦੋਂ ਸਿੱਖ ਮੇਰੇ ਵੱਲ ਕਦਮ ਪੱਟੇ ਤੇ ਕਦੋਂ ਮੈਂ ਇਹਨੂੰ ਸੀਨੇ ਨਾਲ ਲਾਵਾਂ। ਅਸੀਂ ਸੰਗਤ ਜੀ ਮੋਹ ਮਾਇਆ ਵਿੱਚ ਫਸ ਕਰਕੇ ਆਪਣਾ ਜਿਹੜਾ ਪਰਮਾਰਥ ਦਾ ਰਸਤਾ ਹੈ, ਉਹਦੇ ਤੋਂ ਭਟਕ ਜਾਂਦੇ ਹਾਂ। ਸਤਿਗੁਰਾਂ ਤੋਂ ਅਸੀਸਾਂ ਰਹਿਮਤਾਂ ਲਈਏ, ਪਦਾਰਥ ਨੂੰ ਛੱਡ ਕਰਕੇ ਪਰਮਾਰਥ ਨੂੰ ਆਪਣੇ ਜੀਵਨ ਦਾ ਹਿੱਸਾ ਬਣਾ ਕਰਕੇ ਸਤਿਗੁਰਾਂ ਦੀਆਂ ਅਸੀਮ ਖੁਸ਼ੀਆਂ ਤੇ ਰਹਿਮਤਾਂ ਦੇ ਭਾਗੀਦਾਰ ਬਣਨਾ ਕਰੀਏ।